ਅਠਾਈ ਸਾਲ ਬਾਅਦ ਲੁਧਿਆਣਾ ਦੀ ਲੋਕ ਸਭਾ ਦੀ ਸੀਟ ਤੇ ਭਾਰਤੀ ਜਨਤਾ ਪਾਰਟੀ ਲੜਨ ਜਾ ਰਹੀ ਹੈ ਇਕੱਲੇ ਚੁਣਾਵ। ਭਾਰਤੀ ਜਨਤਾ ਪਾਰਟੀ ਨੇ ਲੁਧਿਆਣਾ ਦੀ ਸੀਟ ਤੇ ਜੋ ਇਕੱਲੇ ਚੁਣਾਵ ਲੜਨ ਦਾ ਫੈਸਲਾ ਕੀਤਾ ਹੈ। ਗੱਲ ਕਰੀਏ ਇਸ ਤੋਂ ਪਹਿਲਾਂ ਦੀ ਤਾਂ ਉੱਨੀ ਸੌ ਛਿਆਨਵੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅ, ਸਤਪਾਲ ਗੋਸਾਈ ਲੁਧਿਆਣਾ ਦੀ ਸੀਟ ਤੋਂ ਇਲੈਕਸ਼ਨ ਲੜਦੇ ਨੇ। ਸਤਪਾਲ ਗੋਸਾਈ ਪਚਾਸੀ ਹਜ਼ਾਰ ਜੋ ਵੋਟਾਂ ਨੇ ਪ੍ਰਾਪਤ ਕਰਦੇ ਨੇ। ਉਸ ਤੋਂ ਬਾਅਦ ਜੋ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦਾ ਉੱਨੀ ਸੌ ਅਠਾਨਵੇਂ ਦੇ ਵਿੱਚ ਸਮਝੌਤਾ ਹੋ ਜਾਂਦਾ ਵਾ। ਇਸ ਸਮਝੌਤੇ ਦੇ ਜੋ ਉਮੀਦਵਾਰ ਅਮਰੀਕ ਸਿੰਘ ਆਲੀਵਾਲ ਹੁੰਦੇ ਨੇ ਔਰ ਜਿੱਤ ਪ੍ਰਾਪਤ ਕਰਦੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਚਾਰ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਚਾਰ ਦੇ ਵਿੱਚ ਸ਼ਰਨਜੀਤ ਸਿੰਘ ਢਿੱਲੋਂ, ਜੋ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਸਾਂਝੇ ਉਮੀਦਵਾਰ ਹੁੰਦੇ ਨੇ, ਉਹ ਜਿੱਤ ਪ੍ਰਾਪਤ ਕਰਦੇ ਨੇ। ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਉਮੀਦਵਾਰ ਲੁਧਿਆਣਾ ਦੀ ਸੀਟ ਤੋਂ ਜਿੱਤ ਪ੍ਰਾਪਤ ਨਹੀਂ ਕਰ ਪਾਉਂਦਾ। ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਪੰਜਾਬ ਦੇ ਵਿੱਚ ਗਠਬੰਧਨ ਹੈ, ਉਹ ਟੁੱਟ ਜਾਂਦਾ ਹੈ। ਗਠਬੰਧਨ ਟੁੱਟਣ ਦੇ ਕਾਰਨ ਦੋਨੋਂ ਪਾਰਟੀਆਂ ਲੁਧਿਆਣਾ ਦੀਆਂ ਜੋ ਨੌ ਵਿਧਾਨ ਸਭਾ ਸੀਟਾਂ ਨੇ, ਉਹਨਾਂ ਤੇ ਅਲੱਗ-ਅਲੱਗ ਕੈਂਡੀਡੇਟਸ ਉਤਾਰਦੀਆਂ ਵੇ। ਜੋ ਲੁਧਿਆਣਾ ਦੀਆਂ ਛੇ ਸੀਟਾਂ ਹੁੰਦੀਆਂ ਨੇ, ਉਹਨਾਂ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਵੱਧ ਵੋਟਾਂ ਪ੍ਰਾਪਤ ਹੁੰਦੀਆਂ ਨੇ। ਸੋ ਭਾਰਤੀ ਜਨਤਾ ਪਾਰਟੀ ਦੇ ਜੋ ਵਰਕਰਸ ਨੇ, ਉਹਨਾਂ ਦਾ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਲੁਧਿਆਣਾ ਦੇ ਵਿੱਚ ਸੋ ਅਕਾਲੀ ਦਲ ਨਾਲੋਂ ਕਿਤੇ ਜ਼ਿਆਦਾ ਮਜ਼ਬੂਤ ਹੈ, ਇਸ ਕਰਕੇ ਉਹ ਇਕੱਲੇ ਚੋਣਾਂ ਹੀ ਲੜਨਾ ਚਾਹੁੰਦੇ ਨੇ। ਸੋ ਇਕੱਲੇ ਚੋਣਾਂ ਲੜਨ ਦੇ ਜੋ ਇਸ ਭਾਰਤੀ ਜਨਤਾ ਪਾਰਟੀ ਔਰ ਜੋ ਅਕਾਲੀ ਦਲ ਦੇ ਫੈਸਲੇ ਵਾ, ਉਸ ਤੋਂ ਜੋ ਭਾਰਤੀ ਜਨਤਾ ਪਾਰਟੀ ਦੇ ਵਰਕਰਸ ਜ਼ਿਆਦਾ ਖੁਸ਼ ਨਜ਼ਰ ਆ ਰਹੇ ਪਏ ਨੇ। ਗੱਲ ਕਰੀਏ ਉਮੀਦਵਾਰਾਂ ਦੀ ਤਾਂ ਉਮੀਦਵਾਰਾਂ ਦੀ ਗੱਲ ਕਰੀਏ ਤੇ ਭਾਰਤੀ ਜਨਤਾ ਪਾਰਟੀ ਦਾ ਜੋ ਅ, ਪਹਿਲੀ ਪਸੰਦ ਹੈ, ਉਹ ਹੈ ਇੱਕ ਵੱਡਾ ਕੋਈ ਹਿੰਦੂ ਚਿਹਰਾ। ਜੇ ਗੱਲ ਕਰੀਏ ਕੋਈ ਵੱਡੇ ਹਿੰਦੂ ਚਿਹਰੇ ਦੀ ਤਾਂ ਸਭ ਤੋਂ ਪਹਿਲਾ ਨਾਮ ਆ ਰਿਹਾ ਪਿਆ ਵੈ ਪ੍ਰਵੀਨ ਬਾਂਸਲ ਦਾ, ਜੋ ਕਿ ਪਹਿਲਾਂ ਹੀ ਵਿਧਾਨ ਸਭਾ ਦੀ ਸੀਟ ਤੋਂ ਤਿੰਨ ਵਾਰ ਹਾਰ ਚੁੱਕੇ ਨੇ। ਪਹਿਲਾਂ ਤਿੰਨ ਵਾਰੀ ਪ੍ਰਵੀਨ ਬਾਂਸਲ ਲੁਧਿਆਣਾ ਉੱਤਰੀ ਤੋਂ ਚੁਣਾਵ ਲੜੇ ਨੇ ਅਤੇ ਹਾਰ ਗਏ ਨੇ ਔਰ ਉਹਨਾਂ ਨੇ ਇਸ ਵਾਰ ਜੋ ਲੁਧਿਆਣਾ ਦੀ ਲੋਕ ਸਭਾ ਦੀ ਸੀਟ ਆ, ਉਸ ਤੋਂ ਦਾਅਵੇਦਾਰੀ ਕੀਤੀ ਹੈ। ਗੱਲ ਕਰੀਏ ਦੂਸਰੇ ਲੀਡਰ ਦੀ ਤਾਂ ਦੂਸਰੇ ਲੀਡਰ ਜੋ ਪੰਜਾਬ ਦੇ ਜਨਰਲ ਸੈਕਟਰੀ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ, ਉਹਨਾਂ ਨੇ ਵੀ ਦਾਅਵੇਦਾਰੀ ਜੋ ਕੀਤੀ ਹੈ। ਗੱਲ ਕਰੀਏ ਬਾਕੀ ਪਾਰਟੀਆਂ ਚੋਂ ਆਏ ਸਾਥੀਆਂ ਦੀ ਤੇ ਅਕਾਲੀ ਦਲ ਦਾ ਸਾਥ ਛੱਡ ਕੇ ਆਏ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਰਮਿੰਦਰ ਸਿੰਘ ਬਰਾੜ ਨੇ ਵੀ ਦਾਅਵੇਦਾਰੀ ਆਪਣੀ ਜਤਾਈ ਹੈ। ਸ- ਸਭ ਤੋਂ ਵੱਡੇ ਚਿਹਰੇ ਦੀ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਰਵਨੀਤ ਸਿੰਘ ਬਿੱਟੂ ਨੂੰ ਲੁਧਿਆਣਾ ਦੀ ਲੋਕ ਸਭਾ ਸੀਟ ਦੇ ਉੱਤੇ ਸਭ ਤੋਂ ਮਜ਼ਬੂਤ ਕੈਂਡੀਡੇਟ ਮੰਨਿਆ ਜਾ ਰਿਹਾ ਪਿਆ ਵੈ। ਜੇ ਗੱਲ ਕਰੀਏ ਬਾਕੀ ਚਿਹਰਿਆਂ ਦੀ ਤਾਂ ਹੋਰ ਵੀ ਚਿਹਰਿਆਂ ਦੀ ਜੋ ਲਾਈਨ ਹੈ ਇਸ ਵਕਤ ਕਾਫੀ ਲੰਬੀ ਹੈ। ਫਿਲਹਾਲ ਜੋ ਇਹੀ ਚਿਹਰੇ ਨੇ ਜੋ ਕਿ ਵੱਡੇ ਅਤੇ ਇਹਨਾਂ ਦੇ ਵਿੱਚੋਂ ਹੀ ਜੋ ਟਿਕਟ ਕਿਸੇ ਇੱਕ ਨੂੰ ਮਿਲ ਸਕਦੀ ਹੈ। ਭਾਰਤੀ ਜਨਤਾ ਪਾਰਟੀ ਦੇ ਇਸ ਫੈਸਲੇ ਤੋਂ ਜੋ ਵਰਕਰਜ਼ ਨੇ ਭਾਜਪਾ ਦੇ, ਉਹ ਇਸ ਵਕਤ ਖੁਸ਼ ਨਜ਼ਰ ਆ ਰਹੇ ਪਏ ਨੇ ਔਰ ਉਹਨਾਂ ਦੇ ਵਿੱਚ ਜੋਸ਼ ਇਸ ਵਕਤ ਵੱਧ ਦੇਖਣ ਨੂੰ ਮਿਲਦਾ ਪਿਆ ਵੈ, ਕਿਉਂਕਿ ਉਹਨਾਂ ਦਾ ਮੰਨਣਾ ਵੈ ਕਿ ਭਾਰਤੀ ਜਨਤਾ ਪਾਰਟੀ ਦਾ ਪ੍ਰਦਰਸ਼ਨ ਸ਼੍ਰੋਮਣੀ ਅਕਾਲੀ ਦਲ ਤੋਂ ਜ਼ਿਆਦਾ ਵਧੀਆ ਵੈ। ਸੋ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਭਾਰਤੀ ਜਨਤਾ ਪਾਰਟੀ ਅਠਾਈ ਸਾਲ ਬਾਅਦ ਜੋ ਇਕੱਲੇ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ, ਉਸ ਉਹ ਫੈਸਲਾ ਉਹਨਾਂ ਨੂੰ ਫਾਇਦਾ ਦੇਵੇਗਾ ਜਾਂ ਨੁਕਸਾਨ।